ਵਿਧਾਇਕ ਡਾਕਟਰ ਅਜੇ ਗੁਪਤਾ ਨੇ ਪਿੰਡ ਥਾਂਧੇ ਦੇ ਨਿਵਾਸੀਆਂ ਦੀ ਪੁਰਾਣੀ ਮੰਗ ਨੂੰ ਪੂਰਾ ਕੀਤਾ। ਪਿੰਡ ਦੇ ਸਰਪੰਚ ਲਖਬੀਰ ਸਿੰਘ ਵੱਲੋਂ ਵਿਧਾਇਕ ਡਾਕਟਰ ਅਜੇ ਗੁਪਤਾ ਦੇ ਧਿਆਨ ਵਿੱਚ ਲਿਆਂਦਾ ਗਿਆ ਸੀ ਕਿ ਪਿੰਡ ਵਿੱਚੋਂ ਹਾਈ ਵੋਲਟੇਜ ਤਾਰਾਂ ਲੋਕਾਂ ਦੇ ਘਰਾਂ ਦੇ ਉੱਪਰੋਂ ਲੰਘਦੀਆਂ ਹਨ। ਉਸ ਦੇ ਤਹਿਤ ਹੀ ਹੁਣ ਇਹ ਤਾਰਾਂ ਨੂੰ ਇੱਥੋਂ ਹਟਾਇਆ ਜਾ ਰਿਹਾ ਹੈ ਅਤੇ ਇਸ ਦੀ ਥਾਂ ਨਵੀਂ ਤਾਰ ਪਾਈ ਜਾ ਰਹੀ ਹੈ, ਜਿਸ ਨਾਲ ਕਰੰਟ ਦਾ ਕੋਈ ਵੀ ਖਤਰਾ ਨਹੀਂ ਹੋਵੇਗਾ। ਇਸ ਮੌਕੇ ਪਿੰਡ ਵਾਸੀਆਂ ਨੇ ਵਿਧਾਇਕ ਡਾਕਟਰ ਅਜੇ ਗੁਪਤਾ ਦਾ ਧੰਨਵਾਦ ਕੀਤਾ। ਨਾਲ ਹੀ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਪਿੰਡ ਨਿਵਾਸੀਆਂ ਨੂੰ ਆਖਿਆ ਕਿ ਜੋ ਵੀ ਉਹਨਾਂ ਦੀਆਂ ਮੁਸ਼ਕਿਲਾਂ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ।
ਸਰਪੰਚ ਸਾਹਿਬ, ਪਿਛਲੇ ਦਿਨੀ ਇਹਨਾਂ ਨੇ ਮੇਰੇ ਨਾਲ ਤਿੰਨ ਚਾਰ ਦਿਨ ਪਹਿਲੇ ਹੀ ਗੱਲ ਕੀਤੀ ਸੀ ਕਿ ਇਸ ਤਰ੍ਹਾਂ ਜਿਹੜੀਆਂ ਨਾ ਹਾਈ ਵੋਲਟੇਜ ਤਾਰਾਂ, ਗਿਆਰਾਂ ਹਜ਼ਾਰ ਵੋਲਟ ਦੀਆਂ ਤਾਰਾਂ ਜਿਹੜੀਆਂ ਇੱਥੋਂ ਨਿਕਲਦੀਆਂ, ਬਿਲਕੁਲ ਤੁਸੀਂ ਦੇਖ ਸਕਦੇ ਹੋ, ਛੱਤ ਦੇ ਉੱਪਰੋਂ ਦੀ ਨਿਕਲਦੀਆਂ, ਤੇ ਮੈਂ ਇਹਨਾਂ ਨੂੰ ਇਹਨਾਂ ਦੇ ਕਹਿਣ ਤੇ ਫਿਰ ਐਸਸੀ ਬਲਕਾਰ ਸਿੰਘ ਜੀ ਨੂੰ ਕਿਹਾ ਸੀਗਾ। ਉਹਨਾਂ ਨੇ ਇਮੀਡੀਏਟਲੀ ਜਿੰਨਾ ਵੀ ਸਮਾਨ ਰਿਕੁਆਇਰਡ ਹੈ ਭੇਜ ਦਿੱਤਾ ਔਰ ਅੱਜ ਜਿਹੜਾ ਇਹ ਕੰਮ ਹੋ ਰਿਹਾ, ਮੈਂ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਆਪਣੇ ਵੱਲੋਂ ਔਰ ਸਰਪੰਚ ਸਾਹਿਬ ਵੱਲੋਂ ਔਰ ਉਹਨਾਂ ਦੇ ਪੂਰੇ ਪਰਿਵਾਰ ਵੱਲੋਂ ਵਿਸ਼ਵਾਸ ਦਿਵਾਉਂਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਵੀ ਪਿੰਡ ਦੇ ਕੰਮ ਨੇ, ਪਹਿਲ ਦੇ ਆਧਾਰ 'ਤੇ ਕੀਤੇ ਜਾਣਗੇ ਔਰ ਇਹਦੇ ਲਈ ਮੈਂ ਸਰਪੰਚ ਸਾਹਿਬ ਦਾ ਵੀ ਧੰਨਵਾਦ ਕਰਦਾ।
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਅੱਜ ਸਵੇਰ ਦਾ ਜੇ ਸ਼ਡਿਊਲ ਦੱਸੀਏ ਤੇ ਅਸੀਂ ਛੇ ਵਜੇ ਦੇ ਐਮਐਲਏ ਸਾਹਿਬ ਦੇ ਨਾਲ ਪਹਿਲਾਂ ਸਾਰਾ ਸ਼ਹਿਰ ਸਾਫ਼ ਸਫਾਈ ਕਰਵਾ ਕੇ ਤੇ ਪਿੰਡ ਦੀਆਂ ਤਿੰਨ ਵਾ- ਅ, ਸ਼ਹਿਰ ਦੀਆਂ ਤਿੰਨ ਵਾਰਡਾਂ 'ਚ ਘੁੰਮ ਕੇ ਐਮਐਲਏ ਸਾਹਿਬ ਤਿੰਨ ਘੰਟੇ ਉੱਥੇ ਕੰਮ ਕੀਤਾ। ਉਸ ਤੋਂ ਬਾਅਦ ਜਿੱਦਾਂ ਦਫ਼ਤਰ ਆਏ ਤੇ ਦਫ਼ਤਰੋਂ ਮੈਂ ਫੋਨ ਕਰਤਾ, ਮੈਂ ਕਿਹਾ ਡਾਕਟਰ ਸਾਹਿਬ ਇੱਥੇ ਪਿੰਡ ਆਓ, ਪਿੰਡ ਕੰਮ ਸ਼ੁਰੂ ਆ। ਤੇ ਉਸੇ ਵੇਲੇ ਹੀ ਡਾਕਟਰ ਸਾਹਿਬ ਸਾਡੇ ਕੋਲ ਪਹੁੰ- ਪਹੁੰਚ ਗਏ ਆ। ਨਾ ਧੁੱਪ ਵੇਂਹਦੇ, ਨਾ ਛਾਂ ਵੇਂਹਦੇ, ਨਾ ਦਿਨ ਵੇਂਹਦੇ, ਨਾ ਰਾਤ ਵੇਂਹਦੇ। ਜਦੋਂ ਵੀ ਇਹਨਾਂ ਨੂੰ ਫੋਨ ਕਰੀਏ, ਰਾਤ ਨੂੰ, ਸਵੇਰੇ, ਸ਼ਾਮ ਨੂੰ, ਉਸੇ ਵੇਲੇ ਸਾਡਾ ਫੋਨ ਚੁੱਕਦੇ ਆ ਤੇ ਸਾਡੇ ਕੰਮ ਕਰਦੇ ਆ। ਸਾਡੇ ਪਿੰਡ ਦੇ ਜਿੰਨੇ ਵੀ ਕੰਮ ਹੋ ਰਹੇ ਆ, ਬਹੁਤ ਅਵਲ ਦਰਜੇ ਨਾਲ ਹੋ ਰਹੇ। ਇਹ ਸਿਰਫ ਡਾਕਟਰ ਸਾਹਿਬ ਦੀ ਮਿਹਰਬਾਨੀ ਆ।